ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਫੇਰ ਤੁਹਾਡਾ ਅੱਜ ਇੱਕ ਨਵੀਂ ਵੀਡੀਓ 'ਚ। ਤੇ ਬਾਈ ਅੱਜ ਆਪਾਂ ਲਾਉਣ ਲੱਗੇ ਆਪਣੇ ਖੁੱਡਿਆਂ ਦੇ ਮੂਹਰੇ ਜਾਲ, ਤੇ ਮਿਸਤਰੀ ਵੀ ਗਿਆ ਆ, ਵੈਲਡਿੰਗ ਵੀ ਆ ਗਿਆ, ਤੇ ਮਿਸਤਰੀ ਨੂੰ ਚਾਹ ਚੂਹ ਪਿਆ ਦਈਏ। ਤੇ ਟਾਈਮ ਹੋ ਗਿਆ ਸੁਬਾਹ ਦੇ ਸਾਢੇ ਕੁ ਦਸ। ਤੇ ਬਾਕੀ ਸਮਾਨ ਸਮੂਨ ਆਪਾਂ ਬਾਈ ਲਿਆਂਤਾ। ਆਹ ਆਪਣੀ ਜਾਲੀ ਆ, ਛੇ ਫੁੱਟ ਲੰਮੀ ਜਾਲੀ ਆ। ਤੇ ਬਾਕੀ ਵੀਰੇ ਉਹ ਐਂਗਲਾਂ ਪਈਆਂ ਅੱਸੀ ਫੁੱਟ, ਆਪਾਂ ਜੇ ਐਂਗਲਾਂ ਲਿਆਂਤੀਆਂ ਚਾਰ ਵੀਹ ਵੀਹ ਫੁੱਟ ਦੀਆਂ ਚਾਰ। ਤੇ ਬਈ ਆਪਾਂ ਜਾਲ ਲਾਉਣ ਲੱਗੇ ਆ। ਤੇ ਆਪਾਂ ਇੱਕ ਪਿੰਡੋਂ ਬੰਦੇ ਨੂੰ ਪੁੱਛਿਆ ਸੀ ਬਈ ਤੇਰੇ ਜਾਲ ਲੱਗਾ, ਤੂੰ ਕਿੰਨੇ ਦਾ ਜਾਲ ਲਵਾਇਆ? ਉਹ ਬੰਦਾ ਆਪਾਂ ਨੂੰ ਕਹਿੰਦਾ ਕਿ ਬਈ ਮੇਰਾ ਵੀਹ ਹਜ਼ਾਰ ਰੁਪਈਆ ਖਰਚਾ ਆ ਗਿਆ। ਮੈਂ ਕਿਹਾ ਬਈ ਫੁੱਦੂ ਕਾਹਨੂੰ ਬਣਾਈ ਜਾਂਦਾ, ਚਾਰ ਫੁੱਟ ਤੇਰਾ ਚੌੜਾ ਜਾਲ ਆ ਤੇ ਛੇ ਫੁੱਟ ਤੇਰਾ ਲੰਮਾ, ਤੇ ਫੁੱਦੂ ਕਾਹਨੂੰ ਬਣਾਈ ਜਾਂਦਾ ਹਨਾ। ਤੇ ਬਾਈ ਹੁਣ ਆਪਾਂ ਕਿੰਨਾ ਖਰਚਾ ਆਪਾਂ ਸਾਰਾ ਜਾਲ ਤੇ ਆਇਆ ਟੋਟਲ, ਜੋ ਜਾਲ ਤਿਆਰ ਹੈਗਾ ਉਹ ਵੀ ਦੱਸਾਂਗੇ। ਤੇ ਸਮਾਨ ਆਪਣਾ ਆਇਆ ਬਾਈ ਸਾਰਾ ਪਚਵੰਜਾ ਸੌ ਦਾ, ਠੀਕ ਆ ਵੀਰੇ। ਇਹ ਆਪਣਾ ਰੱਤਿਆਂ ਦਾ ਜੋੜਾ ਤੇ ਸਮਾਨ ਆਪਣਾ ਸਾਰਾ ਪਚਵੰਜਾ ਸੌ ਦਾ ਆਇਆ। ਬਾਕੀ ਮਿਸਤਰੀ ਦੀ ਲੇਬਰ ਪਾ ਕੇ ਜਦੋਂ ਸਾਰਾ ਜਾਲ ਤਿਆਰ ਹੋ ਗਿਆ, ਨਾਲ ਤਾਂ ਅਗਲਾ ਬਲੌਗ ਤੁਹਾਨੂੰ ਜਾਲ ਤੇ ਪਾ ਕੇ ਦੱਸਾਂਗੇ ਤੇ ਨਾਲੇ ਤੁਹਾਨੂੰ ਸਾਰਾ ਟੋਟਲ ਖਰਚਾ ਦੱਸਦਾ ਕਿੰਨਾ ਮਿਸਤਰੀ ਬਈ ਕਰੀ ਜਾਂਦਾ ਆਪਣੀ ਪੂਰੀ ਮਿਹਨਤੀ ਗਿਣਤੀ ਤੇ ਕਿੰਨੇ 'ਚ ਆਪਣਾ ਜਾਲ ਤਿਆਰ ਹੋਇਆ, ਤੁਹਾਨੂੰ ਸਾਰਾ ਖਰਚਾ ਵੀਰੇ ਦੱਸਾਂਗੇ ਵੀ ਇੰਨੇ 'ਚ ਆਪਣਾ ਜਾਲ ਤਿਆਰ ਹੋਇਆ ਜਾਂ ਇੰਨਾ ਖਰਚਾ ਆਪਣਾ ਆਇਆ।
ਪੰਜ ਦਸ ਫੁੱਟ ਹੋ ਗਿਆ ਫਿਰ ਇਹ ਹੈ।
ਹਾਂ, ਪੰਜ ਪੰਜ ਫੁੱਟ ਦੇ ਖਾਨੇ ਬਣਾ ਦੇਣੇ, ਵਿਚਾਲੇ ਆਪਾਂ ਲਾ ਦੇਣੀ ਜਾਲੀ ਵੀ ਉਧਰਲੇ ਕਬੂਤਰ ਉਧਰ ਰਹਿਣਾ, ਇੱਧਰਲੇ ਇੱਧਰ।
ਠੀਕ ਹੈ।
ਠੀਕ ਆ। ਤੇ ਤਾਂ ਨੂੰ ਸੱਤ ਫੁੱਟ ਉੱਚਾ ਕਰਦੇ।
ਇੱਧਰ ਤਾਂ ਨਹੀਂ ਲੈ ਕੇ ਜਾਣਾ, ਲੈ ਕੇ ਜਾਣਾ?
ਨਹੀਂ, ਇੱਧਰ ਆਪਾਂ ਅੱਡ ਬਣਾਵਾਂਗੇ ਇੱਥੇ।
ਬਾਅਦ ਚ ਬਣਾਵਾਂਗੇ।
ਉਹ ਪਹਿਲਾਂ ਇੱਧਰ ਲਾ ਲਈਏ, ਫਿਰ ਇੱਧਰ ਅੱਡ ਬਣਾ ਲਾਂਗੇ ਹੋਰ। ਇੱਧਰ ਕਬੂਤਰ ਕਬਾਤਰ ਤਾੜਨ ਨੂੰ ਜਾਂ ਸਾਂਭਣ ਸੁੰਭਣ ਨੂੰ ਜਾਂ ਜੋੜੇ ਜੋੜੇ ਬਣਾਉਣ ਨੂੰ।
ਹਾਂ, ਪੰਜ ਪੰਜ ਫੁੱਟ ਬਣਾਈ।
ਜੇ ਇੱਧਰ ਵੀ ਬਿੰਦਰ ਆ ਸੱਤ ਫੁੱਟ ਕਰਨਾ ਆ, ਇੱਧਰ ਲਾ ਇੱਥੇ ਲਾਉਣਾ ਪਊ ਉੱਚਾ ਹਨਾ ਇੰਨਾ ਇੱਕ ਟੋਟਾ।
ਮੈਂ ਟੋਟਾ ਲਾਉਣਾ ਪੈਣਾ ਇੱਥੇ।
ਹਾਂ, ਇਹ ਚ ਆਪਾਂ ਬਾਅਦ ਚ ਬਣਾਉਂਦੇ, ਪਹਿਲਾਂ ਆਹ ਤਿਆਰ ਕਰ ਲਈਏ, ਫਿਰ ਇੱਧਰ ਵੇਖਦੇ ਇੱਧਰ ਕੀ ਹਿਸਾਬ ਦਾ ਕਿਵੇਂ ਬਣਾਉਣਾ। ਬਾਕੀ ਫਿਰ ਮੈਂ ਕਿਹਾ ਨਹੀਂ ਲਾ ਤਾਂ ਆਪਾਂ ਸਾਰਾ ਹੀ ਦਿੰਦੇ ਆ, ਉਸ ਤੇ ਕਰ ਦਿੰਦੇ ਆ, ਉਹ ਫਿਰ ਟੂਟੀ ਟਾਟੀ ਵਿੱਚ ਯਾਰ ਪਾਣੀ ਪੂਣੀ ਲਿਆਉਣਾ ਲਿਆਉਣਾ ਪੈਂਦਾ ਕਈ ਵਾਰ, ਉੱਤੋਂ ਕਮਰੇ ਕਮਰੇ ਧੋਣੇ ਹੁੰਦੇ ਆ। ਮਿਸਤਰੀ ਕਰੀ ਜਾਂਦਾ ਬਾਈ ਪੂਰੀ ਤਿਆਰੀ। ਇਹ ਦਸ ਫੁੱਟ ਹੋਊ।
ਹਾਂ, ਦਸ ਫੁੱਟ।
ਬਸ ਫਿਰ
ਨੌ ਇੱਕ ਦਸ।
ਇਹ ਆਪਾਂ ਦੋ ਐਂਗਲਾਂ ਵੱਢਣੀਆਂ ਪੈਣਗੀਆਂ ਨਾ, ਇੱਕ ਉੱਤੇ ਇੱਥੇ ਲਾਉਣ ਨੂੰ, ਇੱਕ ਤਾਂ ਥੋੜ੍ਹੀ ਜਿਹੀ, ਤੇ ਦੋ ਦੋ ਫੁੱਟ ਦੇ ਟੋਟੇ ਕਰਨੇ ਪੈਣਗੇ।
Yes yes yes.
ਬਾਕੀ ਬਈ ਕਰ ਲੋ ਕਬੂਤਰ ਚੈੱਕ। ਤੇ ਇੱਧਰ ਆਪਣੇ ਕਬੂਤਰ ਆ। ਆ ਬੱਚਾ ਵੀ ਦੇਖੋ ਕਿੱਡਾ ਘੈਂਟ ਬੱਚਾ ਬਣਿਆ ਬਈ ਆ, ਬੜਾ ਉੱਡੂ ਬੱਚਾ ਬਈ, ਬਹੁਤ ਚੰਗਾ ਜੀ। ਸ਼ਾਹ ਅੱਖਾਂ ਰਹੂਗਾ, ਮਾਂ ਪਿਓ ਦੋਨੇ ਖੱਟੀਆਂ ਅੱਖਾਂ ਦੇ ਆ, ਬੱਚਾ ਸ਼ਾਹ ਅੱਖਾਂ ਰਹੂਗਾ।
ਇਹਦੇ ਨਾਲ ਬਿੰਦਰਾ ਯਾਰ ਸਿਆਲ 'ਚ ਬੰਦਾ ਨਾ ਖੁੱਡੇ ਖੋਲ੍ਹੀ ਰੱਖਦਾ ਜੇ ਧੁੱਪ ਧੁੱਪ ਲੱਗੇ ਤੇ ਆਪੇ ਧੁੱਪ ਸੇਕੀ ਜਾਂਦੇ ਆ, ਤੇ ਬਾਕੀ ਜੇ ਗਰਮੀ 'ਚ ਸਾਰੀ ਦਿਹਾੜੀ ਖੁੱਡੇ ਖੁੱਲ੍ਹੇ ਰਿਹਾ ਕਰਨਗੇ, ਜਾਲ ਲਾ ਦਿਆ ਕਰਨ, ਆਪੇ ਆਪਦਾ ਜਾਲ 'ਚ ਬਹਿ ਜਾ ਕਰਨ, ਖੁੱਡੇ ਬਹਿ ਇਹਨਾਂ ਦੀ ਮਰਜ਼ੀ ਕਿ ਨਹੀਂ। ਕਾਲਾ ਉਹ ਤਾਂ ਯਾਰ ਖਰਾਬ ਆ, ਜੇ ਸੈੱਟ ਕਰਾ ਕੇ ਆਊਗਾ ਫੇਰ ਹੀ ਬੀਜੂਗਾ। ਲਓ ਬਾਈ, ਇੱਧਰ ਵੀ ਜੋੜੇ ਆਪਣੇ ਬਸ ਆਂਡਿਆਂ ਤੇ ਆ ਤਿਆਰ, ਉਧਰ ਤਿਆਰ ਆ। ਚਲੋ ਬਾਕੀ ਗੱਲਬਾਤ ਕਰਦੇ, ਜਾਲ ਲਾਉਣ ਲੱਗਿਆ ਫਿਰ ਬਲੌਗ ਬਾਹਲਾ ਲੰਮਾ ਹੋ ਜਾਂਦਾ ਯਾਰ। ਲਓ ਜੀ, ਬੋਲ ਵਾਹਿਗੁਰੂ। ਮਿਸਤਰੀਆਂ ਨੇ ਕਰਤਾ ਕੰਮ ਸ਼ੁਰੂ ਤੇ ਕਰਕੇ ਜਾਲ ਦੀ ਤਿਆਰੀ ਫਿਰ ਤੁਹਾਨੂੰ ਦੱਸਦੇ ਆ ਬਾਈ ਸਾਰਾ ਖਰਚਾ ਕਿੰਨਾ ਆਇਆ ਕਿੰਨਾ ਨਹੀਂ, ਕੀ ਹਿਸਾਬ ਕਿਤਾਬ,
ਉਰੋਂ ਕਰ ਡੱਬੇ ਉਰੇ ਨੂੰ ਕਰ
ਫੇਰ ਤੁਹਾਨੂੰ ਦੱਸਾਂਗੇ ਸਾਰਾ ਖਰਚਾ ਬਾਈ ਕਿੰਨਾ ਆਇਆ। ਪੂਰਾ ਬਲੌਗ ਆਪਾਂ ਅਗਲਾ ਬਣਾਵਾਂਗੇ ਵੱਡਾ, ਇਹਦਾ ਤੁਹਾਨੂੰ ਥੋੜਾ ਐਸਟੀਮੇਟ ਦੱਸਦੇ ਪਏ ਵੀ ਆਪਾਂ ਲੱਗੇ ਆ ਲਾਉਣ ਜਾਲ, ਤੇ ਜਾਲ ਜਿਹਾ ਤਿਆਰ ਕਰਕੇ ਦੱਸਾਂਗੇ। ਜੇ ਪੂਰਾ ਜਾਲੀ ਜੂਲੀ ਲੱਗ ਗਈ ਜਾਲ ਦੇ ਉੱਤੇ, ਐਨ ਪੂਰਾ ਵਧੀਆ ਬਣ ਗਿਆ, ਫੇਰ ਤੁਹਾਨੂੰ ਸਾਰਾ ਖਰਚਾ ਦੱਸਾਂਗੇ ਬਾਈ ਕਿੰਨਾ ਖਰਚਾ ਆਇਆ, ਕਿੰਨਾ ਕੀ ਹਿਸਾਬ ਕਿਤਾਬ। ਚੀਕਾਂ ਮਰਾਵਾਂਗੇ ਐਤਕੀ ਗਰਮੀ 'ਚ ਜਿਹੜੀਆਂ ਜੂਠਾਂ ਟੱਪਦੀਆਂ। ਲਓ ਜੀ, ਮਿਸਤਰੀ ਕਰੀ ਜਾਂਦਾ ਫੁੱਲ ਤਿਆਰੀ, ਤੇ ਐਂਗਲ ਆਪਾਂ ਨੂੰ ਥੋੜ੍ਹੀ ਹੋਰ ਮੰਗਾਉਣੀ ਪੈਣੀ, ਆਪਾਂ ਲਿਆਂਦੀ ਸੀ ਅਜੇ ਸੌ ਫੁੱਟ ਤੇ ਮੈਨੂੰ ਲੱਗਦਾ ਇੱਕ ਸੌ ਘੱਟੋ ਘੱਟ ਸੱਤਰ ਅੱਸੀ ਫੁੱਟ ਹੋਰ ਲਿਆਉਣੀ ਪਊਗੀ। ਜਾਲ ਆਪਣਾ ਸਾਰਾ ਪਊਗਾ ਆਪਾਂ ਨੂੰ ਦਸ ਬਾਰਾਂ ਹਜ਼ਾਰ 'ਚ, ਬਾਕੀ ਲੱਗ ਜੂ ਪਤਾ ਪੂਰਾ ਜਾਲ ਤਿਆਰ ਹੋਣ ਤੋਂ ਬਾਅਦ। ਤੇ ਮਿਸਤਰੀ ਲਾਈ ਜਾਂਦਾ ਉਹਦਾ ਹਿਸਾਬ ਕਿਤਾਬ ਹੈਂ। ਹਾਂਜੀ ਬਈ, ਆਪਾਂ ਜੀਰੇ ਪਹੁੰਚ ਗਏ ਹਾਂ ਤੇ ਐਂਗਲ ਚਾਹੀਦੀ ਸੀ ਹੋਰ ਸੌ ਫੁੱਟ, ਤੇ ਯਾਨੀ ਕਿ ਇੱਕ ਸੌ ਅੱਸੀ ਫੁੱਟ ਐਂਗਲ ਲੱਗਣੀ ਸੀ, ਤੇ ਆਪਾਂ ਹਜੇ ਸੌ ਲੈ ਕੇ ਗਏ ਸੀ ਤੇ ਸੌ ਹੀ ਹੁਣ ਫੇਰ ਲੈ ਚੱਲੇ ਹਾਂ। ਤੇ ਉਹ ਆਪਾਂ ਲੈ ਕੇ ਚੱਲੇ ਹਾਂ ਬਈ ਰੇਹੜੀ ਤੇ, ਬਾਈ ਲੱਦੀ ਜਾਂਦਾ। ਤੇ ਬਾਕੀ ਸਾਰਾ ਜਾਲ ਕਿੰਨੇ 'ਚ ਤਿਆਰ ਹੋਊਗਾ ਤੁਹਾਨੂੰ ਸਾਰਾ ਬਲੌਗ ਪਾ ਕੇ ਦੱਸਾਂਗੇ। ਪਹਿਲਾਂ ਆਪਾਂ ਖੜਾ ਕਰ ਲਈਏ ਸਾਰਾ ਜਾਲ ਜੂਲ, ਉਹ ਤੋਂ ਬਾਅਦ ਤੁਹਾਨੂੰ ਸਾਰਾ ਬਲੌਗ ਪਾ ਕੇ ਦੱਸਾਂਗੇ ਵੀ ਆਪਣਾ ਜਾਲ ਕਿੰਨੇ 'ਚ ਤਿਆਰ ਹੋਇਆ ਸਾਰਾ, ਕਿੰਨਾ ਟੋਟਲ ਖਰਚਾ ਆਇਆ ਸਾਰੇ ਮਿਸਤਰੀ ਦੀ ਲੇਬਰ ਪਾ ਕੇ। ਹਾਂਜੀ ਬਈ, ਜੀਰਿਓ ਆਪਾਂ ਘਰੇ ਗਏ ਸੀ ਆ, ਤੇ ਰੋਟੀ ਵੀ ਆਪਾਂ ਸ਼ਹਿਰੋਂ ਲਿਆਏ, ਭੁੱਖ ਲੱਗੀ ਸੀ ਖਾਣ ਨੂੰ, ਇਹ ਕਹਿੰਦਾ ਤੰਦੂਰੀ ਖਾਣੀ ਅੱਜ। ਤੇ ਬਾਕੀ ਆਪਾਂ ਆਹ ਐਂਗਲਾਂ ਲਿਆਏ ਆ ਵੀਰੇ ਹੋਰ ਇੱਕ ਸੌ ਵੀਹ ਫੁੱਟ, ਪਹਿਲਾਂ ਲਿਆਏ ਸੀ ਆਪਾਂ ਸੌ ਫੁੱਟ। ਤੇ ਇਹ ਸਮਾਨ ਆਪਣਾ ਆਇਆ ਵੀਰੇ ਇਕੱਤੀ ਸੌ ਦਾ, ਤੇ ਪਹਿਲਾਂ ਸਮਾਨ ਸਾਰਾ ਆਇਆ ਸੀ ਆਪਣਾ ਪਚਵੰਜਾ ਸੌ ਦਾ। ਤੇ ਬਾਕੀ ਬਿੰਦਰ ਵੀਰ ਦੀ ਲਵਾਈ ਲੂਈ ਪਵਾ ਕੇ ਦਸ ਗਿਆਰਾਂ ਹਜ਼ਾਰ ਰੁਪਈਆ ਤੀਕਰ ਚਲੇ ਜਾਣਾ ਕੰਮ। ਤੇ ਜਾਲ ਚੋਬਰ ਕਰੀ ਜਾਂਦਾ ਫੁੱਲ ਤਿਆਰੀ, ਤੇ ਬਾਕੀ ਗੱਲਬਾਤ ਕਰਦੇ ਹਾਂ ਜਾਲ ਜੂਲ ਖੜਾ ਕਰਨ ਤੋਂ ਬਾਅਦ, ਤੇ ਫਿਰ ਸਾਰਾ ਖਰਚਾ ਕਿੰਨਾ ਟੋਟਲ ਆਇਆ ਉਹ ਤੁਹਾਨੂੰ ਸਾਰਾ ਜਾਲ ਤਿਆਰ ਕਰਕੇ ਉਦੋਂ ਬਾਅਦ ਦੱਸਾਂਗੇ ਵੀਰੇ। ਰੋਟੀ ਲਈ ਖਾ ਤੇ ਏਕਮ ਜੱਟ ਖਾਈ ਜਾਂਦਾ, ਤੇ ਬਾਕੀ ਬਿੰਦਰ ਮਿਸਤਰੀ ਕਰੀ ਜਾਂਦਾ ਜਾਲ ਦੀ ਤਿਆਰੀ।
ਤੇ ਬਾਕੀ ਜਾਲ ਜੂਲ ਤਿਆਰ ਕਰਕੇ ਫਿਰ ਤੁਹਾਨੂੰ ਸਕੰਜਾ ਖੜਾ ਕਰਕੇ ਦਿਖਾਉਂਦੇ ਜਾਲ ਆਪਣਾ ਕਿੱਟਾ ਬਣੂਗਾ। ਤੇ ਬਾਕੀ ਗੱਲਬਾਤ ਕਰਦੇ ਆ, ਰੁੱਕ ਕੇ ਆਪਾਂ ਚਾਹ ਬਣਾ ਲਈਏ। ਜੋਬਰੋ ਪੀਣ ਲੱਗੇ ਆ ਚਾਹ, ਤੇ ਬਿੰਦਰ ਜੱਟ ਨੇ ਲੱਤਾਂ ਜਿਹੀਆਂ ਚਾਰੇ ਖੜੀਆਂ ਕਰਤੀਆਂ ਤਾਂ ਨੂੰ। ਤੇ ਬਾਕੀ ਤੁਹਾਨੂੰ ਦੱਸਦੇ ਆ, ਸ਼ਾਮ ਤੱਕ ਦਿੰਦੇ ਆ ਸਾਰੀ ਅਪਡੇਟ। ਕੱਲ ਤੱਕ ਹੋ ਜੂ ਬਿੰਦਰਾ ਤਿਆਰ? ਲੈ ਬਈ ਮਿਸਤਰੀਆਂ ਦਾ ਕੱਲ ਤੱਕ ਕਰ ਦਿਆਂਗੇ ਤਿਆਰ। ਤੇ ਸਾਰਾ ਖਰਚਾ ਤੁਹਾਨੂੰ ਟੋਟਲ ਦੱਸਾਂਗੇ ਬਾਈ ਕਿੰਨਾ ਆਇਆ ਕਿੰਨਾ ਨਹੀਂ, ਕੀ ਹਿਸਾਬ ਕਿਤਾਬ ਆ। ਲੈ ਬਾਈ ਚੋਬਰ ਨੇ ਚਾਰੇ ਲੱਤਾਂ ਜੀਆਂ ਤਾਂ ਖੜੀਆਂ ਕਰਤੀਆਂ, ਛੇ ਤੇ ਹੁਣ ਉੱਤੇ ਲਾਤੀ ਉਹ ਲੱਤ ਜੀ, ਤੇ ਉਧਰ ਟਾਂਕੇ ਲਾਈ ਜਾਂਦਾ, ਬਾਅਦ ਚ ਆਹ ਲੱਤ ਜੀ ਲਾ ਕੇ ਫਿਰ ਦੂਜੀ ਸਾਈਡ ਟਾਂਕੇ ਲਾਊਗਾ। ਆ ਜਾਲ 'ਚ ਸਾਰਾ ਇਹ ਜਾਲ ਜਿਹਾ ਖੜਾ ਕਰ ਦੇਗਾ, ਕੱਲ੍ਹ ਨੂੰ ਲੱਗੂ ਜਾਲੀ ਕੱਟ ਕੇ।
ਜਾਲ ਹੋ ਗਿਆ ਬਾਈ, ਜਾਲੀ ਲੱਗ ਹੀ ਜਾਣੀ।
ਆ ਕੱਲ੍ਹ ਤੱਕ ਹੋ ਜੂ ਕੰਪਲੀਟ ਸ਼ਾਮ ਤਾਈਂ। ਚਲੋ ਬਾਈ ਬਾਕੀ ਤੁਹਾਨੂੰ ਦੱਸਾਂਗੇ ਸਾਰਾ ਕਿੰਨਾ ਖਰਚਾ ਆਇਆ ਟੋਟਲ, ਪੂਰਾ ਜਾਲ ਤਿਆਰ ਕਰਕੇ ਬਾਰ ਬੂਰ ਲਾ ਕੇ। ਹਾਂਜੀ ਬਾਈ ਆਪਣਾ ਜਾਲ ਵਾਲਾ ਸਕੰਜਾ ਗਿਆ ਬਣ ਤੇ ਗੇਟ ਗੂਟ ਦਿੱਤਾ ਵਾ ਬੰਬੂ ਨੇ ਲਾ, ਤੇ ਕੱਲੀ ਆਪਣੀ ਰਹਿ ਗਈ ਆ ਜਾਲੀ ਲਾਉਣ ਵਾਲੀ, ਤੇ ਉਹ ਲਾਵਾਂਗੇ ਆਪਾਂ ਸਵੇਰੇ। ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ, ਕੱਲ੍ਹ ਨੂੰ ਮਿਲਦੇ ਆ ਇੱਕ ਨਵੇਂ ਬਲੌਗ 'ਚ, ਫਿਰ ਤੁਹਾਨੂੰ ਸਾਰਾ ਖਰਚਾ ਦੱਸਾਂਗੇ ਵੀਰੇ ਤਕਰੀਬਨ ਆਪਣਾ ਕਿੰਨਾ ਆਇਆ, ਸਾਰਾ ਮਿਸਤਰੀ ਦਾ ਖਰਚਾ ਪਾ ਕੇ, ਉਹ ਸਮਾਨ ਗਲਾਰਨਾ ਜਾਲੀ ਜੂਲੀ ਦੇ ਸਾਰਾ ਸਮਾਨ ਤੇ ਆਪਣਾ ਖਰਚਾ ਆ ਗਿਆ ਵੀਰੇ ਤਕਰੀਬਨ ਹਜੇ ਤੱਕ ਅੱਠ ਹਜ਼ਾਰ, ਤੇ ਮਿਸਤਰੀ ਦੀ ਮਿਹਨਤ ਪਾ ਕੇ ਸਵੇਰੇ ਫਿਰ ਕੱਲ੍ਹ ਸ਼ਾਮ ਤੱਕ ਇੱਕ ਨਵੇਂ ਬਲੌਗ 'ਚ ਆਪਾਂ ਤੁਹਾਨੂੰ ਦੱਸ ਦਿਆਂਗੇ ਸਾਰਾ ਖਰਚਾ ਕਿੰਨਾ ਆਇਆ। ਤੇ ਵੀਰੇ ਪੰਜ ਫੁੱਟ ਚੌੜਾ, ਛੇ ਸੌਰੀ ਛੇ ਫੁੱਟ ਚੌੜਾ ਤੇ ਸੱਤ ਸਾਢੇ ਸੱਤ ਫੁੱਟ ਉੱਚਾ ਵਾ। ਤੇ ਕੱਲ੍ਹ ਨੂੰ ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ। ਅੱਜ ਦੀ ਬਲੌਗ 'ਚ ਸਿਰਫ ਇੰਨਾ ਹੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਸ਼ੇਅਰ।